ਬਹੁਤ ਚੰਗੇ ਰੇਟ ਦੇ ਉੱਪਰ ਆਪਾਂ ਇੱਕ ਹੋਰ ਮਕਾਨ ਤੁਹਾਡੇ ਖਾਤਰ ਲੈ ਕੇ ਪਹੁੰਚੇ ਹਾਂ। ਬਹੁਤ ਵਧੀਆ ਖੁੱਲ੍ਹਾ ਡੁੱਲਾ ਮਕਾਨ ਹੈ ਤੇ ਜਿਵੇਂ ਦਾ ਤੁਸੀਂ ਮਕਾਨ ਕਹਿੰਦੇ ਸੀਗੇ ਉਵੇਂ ਦਾ ਮਕਾਨ ਆਪਾਂ ਲੈ ਕੇ ਪਹੁੰਚੇ ਹਾਂ। ਗੱਲ ਆਪਾਂ ਪੂਰੀ ਕਰਦੇ ਹਾਂ ਜੀ। ਪਹਿਲਾਂ ਤਾਂ ਆਪਣੇ ਚੈਨਲ ਦਾ ਵੱਟਸਅੱਪ ਨੰਬਰ ਸਾਰੇ ਜਣੇ ਨੋਟ ਕਰ ਲਓ, ਜਿੰਨੇ ਤੁਸੀਂ ਦੇਖ ਰਹੇ ਹੋ ਜੀ ਨੰਬਰ ਆਪਣਾ ਤਿਹੱਤਰ ਅੱਠ ਸੌ ਪੂਰਾ ਛੱਬੀ ਇੱਕ ਸੌ ਤਿਹੱਤਰ ਆ। ਜੇ ਕਿਸੇ ਨੇ ਐਡ ਕਰਵਾਉਣੀ ਹੈ ਕਿਸੇ ਵੀ ਏਰੀਏ ਚੋਂ, ਤੁਹਾਡੇ ਕੋਲੇ ਮਕਾਨ ਹੈ, ਕੋਠੀ ਹੈ, ਘਰ ਹੈ, ਆਪਣੇ ਕੋਲੇ ਇੱਕ ਵੀਡੀਓ ਪੂਰੀ ਜਾਣਕਾਰੀ ਪੰਜ ਤੋਂ ਸੱਤ ਫੋਟੋਆਂ ਵਧੀਆ ਭੇਜ ਕੇ ਐਡ ਫਰੀ ਦੇ ਵਿੱਚ ਲਗਵਾ ਸਕਦੇ ਹੋ ਜੀ। ਮਕਾਨ ਦਾ ਰੇਟ ਤੁਹਾਨੂੰ ਪਤਾ ਲੱਗ ਗਿਆ ਹੋਊਗਾ, ਪਹਿਲਾਂ ਹੀ ਆਪਾਂ ਸਕਰੀਨ ਤੇ ਇੱਕ ਫੋਟੋ ਜਿਹੜੀ ਲਾਈ ਸੀਗੀ ਉਹ ਤੇ ਲਿਖਤਾ ਸੀਗਾ। ਤੇ ਮਕਾਨ ਬਹੁਤ ਵਧੀਆ ਜੀ। ਜੇ ਆਪਾਂ ਜਗ੍ਹਾ ਦੀ ਗੱਲ ਕਰੀਏ, ਕਾਫੀ ਖੁੱਲ੍ਹਾ ਡੁੱਲਾ ਆਪਾਂ ਨੂੰ ਮਕਾਨ ਆਹ ਮਿਲ ਜੂਗਾ। ਸਾਢੇ ਛੇ ਵਿਸਵੇ ਹੈ ਜੀ, ਸੱਤ ਵਿਸਵੇ ਤੋਂ ਥੋੜ੍ਹੇ ਜਿਹੇ ਘਟਣਗੇ, ਸਾਢੇ ਛੇ ਵਿਸਵੇ ਤੋਂ ਜ਼ਿਆਦਾ ਮੰਨ ਕੇ ਚੱਲਦੇ ਹਾਂ ਵੀ ਸਾਢੇ ਛੇ ਵਿਸਵੇ। ਤੇ ਮਕਾਨ ਬਹੁਤ ਵਧੀਆ, ਰੇਟ ਬਹੁਤ ਘੱਟ ਹੈ ਜੀ। ਰੇਟ ਹੈ ਸਿਰਫ ਇਹਦਾ ਅੱਠ ਲੱਖ ਰੁਪਈਆ ਜੀ। ਅੱਠ ਲੱਖ ਦੇ ਵਿੱਚ ਇਹਨਾਂ ਨੇ sale ਕਰ ਦੇਣਾ। ਮਾਲਕ ਕਹਿੰਦੇ ਸੀਗੇ ਮੌਕੇ ਤੇ ਐਡਜਸਟਮੈਂਟ ਕਰ ਲਾਂਗੇ, ਕੋਈ ਚੱਕਰ ਵਾਲੀ ਗੱਲ ਨਹੀਂ, ਕੋਈ ਟੈਨਸ਼ਨ ਵਾਲੀ ਗੱਲ ਨਹੀਂ, ਰੇਟ ਉੱਪਰ ਨੀਚੇ ਬਹਿ ਕੇ ਕਰ ਲਾਂਗੇ। ਇੱਕ ਵਾਰੀ ਅੱਠ ਲੱਖ ਰੁਪਈਆ ਡਿਮਾਂਡ ਹੈਗੀ। ਤੇ ਇਹਦੇ ਵਿੱਚ ਤਿੰਨ ਤਾਂ ਕਮਰੇ ਆਪਾਂ ਨੂੰ ਮਿਲ ਜਾਣਗੇ ਪੂਰੇ ਖੁੱਲ੍ਹੇ ਡੁੱਲੇ, ਬਾਥਰੂਮ ਮਿਲ ਜੂਗਾ, ਪਸ਼ੂਆਂ ਵਾਸਤੇ ਸ਼ੈੱਡ ਵਗੈਰਾ ਮਿਲ ਜੂਗਾ ਤੇ ਜਿਹੜਾ ਬੈੱਡ ਹੈਗਾ ਉਹ ਸਾਰਾ ਆਪਾਂ ਨੂੰ ਪੱਕਾ ਮਿਲ ਜੂਗਾ। ਜਿਹੜੇ ਬਾਥਰੂਮ ਏਰੀਆ ਨੇ ਉਹ ਵੀ ਬਹੁਤ ਵਧੀਆ ਆਪਾਂ ਨੂੰ ਮਿਲ ਜੂਗਾ। ਜਿਵੇਂ ਤੁਸੀਂ ਦੇਖ ਰਹੇ ਹੋ ਆਹ ਸਾਰਾ ਬਾਥਰੂਮ ਏਰੀਆ ਆ ਗਿਆ ਤੇ ਬਾਥਰੂਮ ਦੇ ਵਿੱਚ ਟਾਈਲਾਂ ਵਗੈਰਾ ਸਾਰੀਆਂ ਇਹਨਾਂ ਨੇ ਲਗਵਾ ਰੱਖੀਆਂ। ਬਾਕੀ ਜਿਵੇਂ ਕਿ ਤੁਸੀਂ ਦੇਖ ਰਹੇ ਹੋ ਬਹੁਤ ਵਧੀਆ ਸਾਰਾ ਕੁਛ ਹੈ। ਮਕਾਨ ਤੁਸੀਂ ਦੇਖ ਲਓ, ਤਿੰਨ ਕਮਰੇ, ਇੱਕ ਕਿਚਨ ਬਹੁਤ ਵਧੀਆ ਆਪਾਂ ਨੂੰ ਮਿਲ ਜੂਗਾ। ਕਿਚਨ ਕਾਫੀ ਖੁੱਲ੍ਹਾ ਡੁੱਲਾ ਵਧੀਆ ਮਿਲ ਜੂਗਾ, ਬਰਾਂਡਾ ਮਿਲ ਜੂਗਾ। ਤੇ ਬਾਕੀ ਵੀਡੀਓ ਤੁਸੀਂ ਦੇਖ ਰਹੇ ਹੋ ਜੀ। ਮਕਾਨ ਜਮਾਂ ਹੀ ਨਵਾਂ ਹੈ ਜੀ, ਥੋੜ੍ਹੇ ਟਾਈਮ ਪਹਿਲੇ ਇਹਨਾਂ ਨੇ ਬਣਾਇਆ ਸੀਗਾ, ਢਾਈ ਤਿੰਨ ਸਾਲ ਮਸਾਂ ਹੋਏ ਆ ਹਲੇ। ਬਾਕੀ ਤੁਸੀਂ ਜਾ ਕੇ ਦੇਖਣਾ ਹੋਵੇ ਜਾ ਕੇ ਦੇਖ ਸਕਦੇ ਹੋ, ਜਾ ਕੇ ਦੇਖੋਗੇ ਵੱਧ ਤੁਹਾਨੂੰ ਪਤਾ ਵਧੀਆ ਤਰੀਕੇ ਨਾਲ ਲੱਗੂਗਾ ਜੀ। ਬਾਕੀ ਕਮੀ ਪੇਸ਼ੀ ਕਿਸੇ ਤਰ੍ਹਾਂ ਦੀ ਕੋਈ ਨਹੀਂ ਹੈਗੀ, ਜਿਵੇਂ ਕਿ ਤੁਸੀਂ ਸਾਰਾ ਕੁਝ ਦੇਖ ਹੀ ਰਹੇ ਹੋ ਜੀ। ਬਾਕੀ ਲਾਈਟਿੰਗ ਫਿਟਿੰਗ ਦਾ ਸਾਰਾ ਕੰਮ ਇਹਨਾਂ ਨੇ ਟੋਟਲ ਕਰਵਾ ਰੱਖਿਆ। ਬਾਕੀ ਜੋੜੀਆਂ ਜੂੜੀਆਂ ਸਾਰੀਆਂ ਲੱਗੀਆਂ ਹੋਈਆਂ ਜਿਵੇਂ ਕਿ ਤੁਸੀਂ ਦੇਖ ਰਹੇ ਹੋ। ਤੇ ਆਪਣੇ ਕੋਲੇ ਜਿਹੜਾ ਇਹ ਮਕਾਨ ਪਹੁੰਚਿਆ ਅੱਠ ਲੱਖ ਦੇ ਵਿੱਚ ਇਹਨਾਂ ਨੇ sale ਕਰਨਾ ਹੈ, ਅੱਠ ਲੱਖ ਰੁਪਈਆ ਡਿਮਾਂਡ ਹੈ। ਤੇ ਆਪਣੇ ਕੋਲੇ ਜਿਹੜਾ ਇਹ ਮਕਾਨ ਪਹੁੰਚੇਗਾ ਆਪਣੇ ਕੋਲੇ ਪਹੁੰਚਿਆ ਮੋੜ ਮੰਡੀ ਏਰੀਏ ਚੋਂ। ਵਿਹੜਾ ਸਾਰਾ ਆਪਾਂ ਨੂੰ ਪੱਕਾ ਮਿਲ ਜੂਗਾ ਤੇ ਪਸ਼ੂਆਂ ਵਾਸਤੇ ਵਧੀਆ ਬਣਿਆ ਹੋਇਆ, ਇੱਕ ਪਾਸੇ ਬਰਾਂਡਾ ਬਣਿਆ ਹੋਇਆ, ਬਾਥਰੂਮ ਵਧੀਆ ਬਣਿਆ ਹੋਇਆ, ਟਾਈਲਾਂ ਟੋਇਲਾਂ ਸਾਰੀਆਂ ਲੱਗੀਆਂ ਹੋਈਆਂ, ਪਾਣੀ ਦੀ ਸਪਲਾਈ ਵਧੀਆ। ਬਾਕੀ ਜਗ੍ਹਾ ਬਹੁਤ ਖੁੱਲ੍ਹੀ ਡੁੱਲੀ ਹੈ ਜੀ, ਕਾਫੀ ਵੱਡੀ ਆਪਾਂ ਨੂੰ ਜਗ੍ਹਾ ਮਿਲ ਜੂਗੀ, ਜਿਵੇਂ ਕਿ ਤੁਸੀਂ ਸਾਰਾ ਕੁਝ ਦੇਖ ਹੀ ਲਿਆ ਜੀ। ਸਾਢੇ ਛੇ ਵਿਸਵੇ ਜਗ੍ਹਾ ਹੈ ਤੇ ਜਗ੍ਹਾ ਦੀ ਰਜਿਸਟਰੀ ਨਹੀਂ ਹੈਗੀ ਜੀ, ਕਿਉਂਕਿ ਪਿੰਡ ਦੇ ਵਿੱਚ ਹੈ, ਲਾਲ ਲਕੀਰ ਦੇ ਵਿੱਚ ਹੈ।
ਤੇ ਇਹਨਾਂ ਨੇ ਕਿਹਾ ਵੀ ਇੱਕ ਵਾਰੀ ਗੱਲ ਜ਼ਰੂਰ ਕਰ ਲਿਓ। ਬਾਕੀ ਰੇਟ ਤੁਸੀਂ ਦੇਖ ਲਓ ਕਿੰਨਾ ਕੁ ਹੈ, ਅੱਠ ਲੱਖ ਰੁਪਈਆ ਕੋਈ ਜ਼ਿਆਦਾ ਨਹੀਂ ਹੁੰਦਾ ਜੀ। ਸਾਢੇ ਛੇ ਬਿਸਵੇ ਤੇ ਮਕਾਨ ਨੂੰ ਦੇਖਦੇ ਹੋਏ ਰੇਟ ਠੀਕ ਹੈ ਜੀ। ਬਾਕੀ ਤੁਸੀਂ ਗੱਲ ਇੱਕ ਵਾਰੀ ਮਾਲਕ ਨਾਲ ਜ਼ਰੂਰ ਕਰ ਲਿਓ ਜੀ। ਤੇ ਨੰਬਰ ਮਾਲਕ ਦਾ ਆਪਾਂ ਸਕਰੀਨ ਤੇ ਦੇ ਵੀ ਰੱਖਿਆ ਜੀ, ਨੰਬਰ ਨੋਟ ਕਰ ਲਓ ਸਾਰੇ ਜਣੇ, ਜਿਹੜੇ ਮਾਲਕ ਨੇ ਆਪ ਛਿਆਸੀ ਨੌ ਸੌ ਛਿਆਨਵੇਂ ਛੱਤੀ ਇੱਕ ਸੌ ਪੱਚੀ, ਇਸ ਨੰਬਰ ਤੇ ਗੱਲ ਤੁਸੀਂ ਕਰ ਸਕਦੇ ਹੋ ਜੇ ਤੁਹਾਨੂੰ ਆਹ ਮਕਾਨ ਵਧੀਆ ਲੱਗਿਆ ਹੋਵੇ। ਜੇ ਵਧੀਆ ਲੱਗਿਆ ਤਾਂ ਸਾਰੇ ਜਣੇ ਫੋਨ ਜ਼ਰੂਰ ਕਰ ਲਿਓ ਜੀ, ਜਾ ਕੇ ਇੱਕ ਵਾਰੀ ਜ਼ਰੂਰ ਦੇਖ ਲਿਓ। ਤੇ ਮਾਲਕ ਕਹਿੰਦੇ ਸੀਗੇ ਰੇਟ ਉੱਪਰ ਨੀਚੇ ਕਰ ਲਾਂਗੇ, ਅੱਠ ਲੱਖ ਇੱਕ ਵਾਰੀ ਡਿਮਾਂਡ ਹੈਗੀ। ਨੰਬਰ ਤੁਹਾਨੂੰ ਮਿਲ ਗਿਆ, ਕੋਈ ਵੀ ਗੱਲਬਾਤ ਕਰਨੀ ਹੈ ਜੀ ਕਿਸੇ ਵੀ ਤਰ੍ਹਾਂ ਦੀ ਤਾਂ ਮਾਲਕ ਨੂੰ ਫੋਨ ਤੁਸੀਂ ਲਗਾਓ, ਗੱਲਬਾਤ ਕਰੋ ਤੇ ਜਾ ਕੇ ਦੇਖੋ ਤੇ ਖਰੀਦੋ ਜੀ। ਬਾਕੀ ਵੀਡੀਓ ਦੀ ਆਪਾਂ ਪੂਰੀ ਗੱਲ ਕਰ ਲਈ, ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਜ਼ਰੂਰ ਦੱਸੋ ਮੈਨੂੰ ਕਮੈਂਟ ਕਰਕੇ ਜੀ। ਵੀਡੀਓ ਸਕਰੀਨ ਤੇ ਤੁਸੀਂ ਸਾਰੀ ਦੇਖ ਲਈ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਹੈ, ਪਸੰਦ ਆਈ ਹੈ ਜੀ, ਤਾਂ ਵੀਡੀਓ ਨੂੰ ਸਾਰੇ ਜਣੇ ਲਾਈਕ ਜ਼ਰੂਰ ਕਰ ਦਿਓ ਜੀ। ਲਾਈਕ ਕਰਨ ਦੇ ਵਿੱਚ ਨਾ ਤਾਂ ਕੋਈ ਪੈਸਾ ਲੱਗਦਾ ਕਿਸੇ ਤਰ੍ਹਾਂ ਦਾ, ਸਾਰੇ ਜਣੇ ਕਰ ਦਿਆ ਕਰੋ ਜੀ। ਬਾਕੀ ਵੱਧ ਤੋਂ ਵੱਧ ਕਮੈਂਟ ਜ਼ਰੂਰ ਕਰਿਓ, ਵੀਡੀਓ ਦੇ ਨੀਚੇ ਕਮੈਂਟ ਸੈਕਸ਼ਨ ਦੇ ਵਿੱਚ ਆਪਦੀ ਰਾਏ ਜ਼ਰੂਰ ਦਿਓ ਵੀ ਤੁਹਾਨੂੰ ਰੇਟ ਕਿਵੇਂ ਦਾ ਲੱਗਿਆ, ਜ਼ਰੂਰ ਦੱਸਿਓ ਮੈਨੂੰ, ਠੀਕ ਹੈ ਜੀ। ਤੇ ਇਸੇ ਤਰ੍ਹਾਂ ਦੀ ਤੁਸੀਂ ਹਰ ਰੋਜ਼ ਨਵੀਂ ਵੀਡੀਓ ਦੇਖਣਾ ਪਸੰਦ ਕਰਦੇ ਹੋ ਜੀ, ਤੁਸੀਂ ਦੇਖਣਾ ਚਾਹੁੰਦੇ ਹੋ ਆਪਣੇ ਚੈਨਲ ਤੇ ਨਵੀਂ ਵੀਡੀਓ ਹਰ ਰੋਜ਼, ਤਾਂ ਨੀਚੇ ਇੱਕ Subscribe ਦਾ ਬਟਨ ਹੋਊਗਾ, ਉਹਨੂੰ ਕਲਿੱਕ ਕਰ ਦਿਓ, ਨਾਲ ਇੱਕ ਬੈਲ ਆਈਕਨ ਹੈ ਜੀ, ਉਹਨੂੰ ਵੀ ਆਲ ਤੇ ਸੈੱਟ ਕਰਕੇ ਕਲਿੱਕ ਜ਼ਰੂਰ ਕਰ ਦਿਓ, ਤਾਂ ਕਿ ਹਰ ਰੋਜ਼ ਜਦੋਂ ਆਪਾਂ ਨਵੀਂ ਵੀਡੀਓ ਪਾਈਏ ਤੁਹਾਡੇ ਕੋਲੇ ਮੈਸੇਜ ਉਸੇ ਵੇਲੇ ਪਹੁੰਚ ਜੇ ਜੀ। ਤੇ ਆਪਾਂ ਹਰ ਰੋਜ਼ ਨਵੀਆਂ ਕੋਠੀਆਂ ਤੇ ਨਵੇਂ ਮਕਾਨ ਲੈ ਕੇ ਪਹੁੰਚਦੇ ਰਹਿੰਦੇ ਹਾਂ ਜੀ। ਤੇ ਜਿੰਨੇ ਤੁਸੀਂ ਦੇਖ ਰਹੇ ਹੋ ਕਿਸੇ ਵੀ ਏਰੀਆ 'ਚ ਦੇਖ ਰਹੇ ਹੋ, ਜੇ ਤੁਹਾਡੇ ਕੋਲ ਵੀ ਕਿਸੇ ਵੀ ਏਰੀਆ 'ਚ ਮਕਾਨ ਹੈ, ਕੋਠੀ ਹੈ, ਘਰ ਹੈ, ਤੁਸੀਂ ਵੇਚਣਾ ਚਾਹੁੰਦੇ ਹੋ ਜੀ, ਤਾਂ ਆਪਣੇ ਚੈਨਲ ਦਾ ਵੱਟਸਅੱਪ ਨੰਬਰ ਉੱਪਰ ਹਮੇਸ਼ਾ ਵਾਰ-ਵਾਰ ਚੱਲਦਾ ਰਹਿੰਦਾ ਜੀ। ਤੁਸੀਂ ਸਾਰੇ ਜਣੇ ਨੋਟ ਕਰ ਲਓ ਨੰਬਰ ਆਪਣਾ ਤਿਹੱਤਰ ਅੱਠ ਸੌ ਪੂਰਾ ਛੱਬੀ ਇੱਕ ਸੌ ਤਿਹੱਤਰ। ਆਪਣੇ ਕੋਲੇ ਭੇਜੋ ਇੱਕ ਵੀਡੀਓ ਪੂਰੀ ਵਧੀਆ ਬਣਾ ਕੇ। ਜੇ ਤੁਹਾਡੇ ਕੋਲੇ ਕੋਠੀ ਹੈ ਜਾਂ ਮਕਾਨ ਹੈ ਤਾਂ ਵੀਡੀਓ ਬਾਹਰ ਤੋਂ ਬਣਾਉਣੀ ਸ਼ੁਰੂ ਕਰਿਆ ਕਰੋ ਜੀ। ਪਹਿਲਾਂ ਤਾਂ ਸਾਰਾ ਕੁਝ ਬਾਹਰੋਂ ਦਿਖਾਇਆ ਕਰੋ, ਜਿਵੇਂ ਆਪਣਾ ਆਸੇ-ਪਾਸੇ ਦਾ ਜੋ ਵੀ ਕੁਝ ਹੁੰਦਾ ਜੀ, ਲੋਕੇਸ਼ਨ ਹੁੰਦੀ ਆਪਣੀ, ਠੀਕ ਹੈ ਜੀ। ਤੇ ਫਿਰ ਮੇਨ ਗੇਟ ਰਾਹੀਂ ਬਿਲਕੁਲ ਆਰਾਮ ਨਾਲ ਵੀਡੀਓ ਬਣਾਇਆ ਕਰੋ ਜੀ, ਕਿਉਂਕਿ ਕਈ ਵੀਡੀਓ ਆਪਣੇ ਕੋਲੇ ਬਹੁਤ ਫਾਸਟ ਬਣੀਆਂ ਹੁੰਦੀਆਂ, ਜਿਵੇਂ ਕਿ ਅੱਜ ਦੀ ਵੀਡੀਓ ਸੀਗੀ। ਆਪਣੀ ਜਿਹੜੀ ਵੀਡੀਓ ਤੁਸੀਂ ਬਣਾਉਂਦੇ ਹੋ ਬਾਹਰ ਤੋਂ ਸ਼ੁਰੂ ਕਰਕੇ ਬਿਲਕੁਲ ਆਰਾਮ ਨਾਲ ਘੱਟੋ ਘੱਟ ਚਾਰ ਤੋਂ ਪੰਜ ਮਿੰਟ ਦੀ ਬਣਾਇਆ ਕਰੋ ਜੀ, ਠੀਕ ਹੈ ਜੀ। ਆਪਣੇ ਕੋਲੇ ਭੇਜ ਦਿਓ, ਬਿਲਕੁਲ ਫਰੀ ਦੇ ਵਿੱਚ ਆਪਾਂ ਐਡ ਲਗਾ ਦਾਂਗੇ, ਆਪਣਾ ਕੋਈ ਕਮਿਸ਼ਨ ਖਰਚਾ ਵਰਚਾ ਆਪਣਾ ਕਿਸੇ ਤਰ੍ਹਾਂ ਦਾ ਕੁਝ ਵੀ ਨਹੀਂ ਹੁੰਦਾ ਜੀ। ਕਿਸੇ ਨੇ ਐਡ ਕਰਵਾਉਣੀ ਹੈ ਭੇਜੋ, ਆਪਣਾ ਵੱਟਸਅੱਪ ਨੰਬਰ ਉੱਪਰ ਹਮੇਸ਼ਾ ਚੱਲਦਾ ਰਹਿੰਦਾ ਤੇ ਭੇਜ ਕੇ ਲਗਵਾਓ ਜੀ। ਤੇ ਜਿੰਨੇ ਤੁਸੀਂ ਦੇਖ ਰਹੇ ਹੋ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਜਰੂਰ ਦੱਸਿਓ ਜੀ, ਤੇ ਕਮੈਂਟ ਵੀ ਆਪਾਂ ਸਾਰੇ ਪੜ੍ਹਦੇ ਹਾਂ ਜੀ। ਹੁਣ ਆ ਗਿਆ ਜੀ ਕਮੈਂਟਾਂ ਦਾ ਵੇਲਾ, ਤੇ ਤੁਹਾਨੂੰ ਮੈਂ ਸਾਰੇ ਕਮੈਂਟ ਦੱਸਦਾ ਕੀ ਕੁਝ ਤੁਸੀਂ ਕਹਿੰਦੇ ਹੋ, ਠੀਕ ਹੈ ਜੀ। ਬਾਕੀ ਤੁਹਾਡੇ ਨਾਮ ਸਾਰੇ ਲਏ ਜਾਣਗੇ। ਜਿਹੜਾ ਪਹਿਲਾ ਕਮੈਂਟ ਆਪਣੇ ਕੋਲੇ ਪਹੁੰਚਿਆ, ਇਹਨਾਂ ਨੇ ਕਮੈਂਟ ਪਾਇਆ ਸੀ ਪਹਿਲਾਂ ਆਪਣੇ ਕੋਲੇ ਮੇਰੀ ਭੈਣ ਦਾ ਕਮੈਂਟ ਪਹੁੰਚਿਆ, ਇਹਨਾਂ ਦਾ ਨਾਮ ਹੈ ਰਾਨੀ ਅਰੋੜਾ। ਇਹਨਾਂ ਨੇ ਕਿਹਾ ਨਾਈਸ। ਹਾਂਜੀ, ਜਿਹੜੀ ਕੋਠੀ ਤੇ ਤੁਸੀਂ ਕਮੈਂਟ ਪਾਇਆ ਆਹ ਕੋਠੀ ਤਾਂ ਬਹੁਤ ਵਧੀਆ ਜੀ।
ਤੇ ਜਿਹੜਾ ਅਗਲਾ ਕਮੈਂਟ ਹੈ, ਕਾਸ਼ ਇਹਨਾਂ ਦਾ ਨਾਮ ਹੈ, ਇਹਨਾਂ ਨੇ ਲੋਕੇਸ਼ਨ ਤੇ ਰੇਟ ਤੇ ਸਟੇਟ ਪੁੱਛੀ ਹੈ। ਆ ਜਿਹੜੀ ਕੋਠੀ ਤੇ ਤੁਸੀਂ ਕਮੈਂਟ ਪਾਇਆ ਜੀ ਕਾਸ਼ ਮੇਰੇ ਭਰਾ, ਇਹਦੇ ਵਿੱਚ ਵੀਡੀਓ 'ਚ ਹੀ ਮਾਲਕ ਦਾ ਨੰਬਰ ਦਿੱਤਾ ਹੋਇਆ, ਤੁਸੀਂ ਮਾਲਕ ਨਾਲ ਗੱਲ ਕਰੋ ਜੀ। ਤੇ ਅਗਲਾ ਕਮੈਂਟ ਆਪਣੇ ਕੋਲੇ ਪਰਸਿਨ ਕੌਰ ਦਾ ਪਹੁੰਚਿਆ ਜੀ। ਮੇਰੀ ਭੈਣ ਨੇ ਕਿਹਾ ਵੈਰੀ ਨਾਈਸ ਕੋਠੀ। ਹਾਂਜੀ, ਕੋਠੀ ਤਾਂ ਬਹੁਤ ਵਧੀਆ ਜੀ ਤੇ ਨਵੀਂ ਬਣੀ ਹੋਈ ਹੈ ਜਿਹੜੀ ਕੋਠੀ ਤੇ ਤੁਸੀਂ ਕਮੈਂਟ ਪਾਇਆ ਜੀ। ਤੇ ਤੁਸੀਂ ਜੇ ਖਰੀਦਣਾ ਚਾਹੁੰਦੇ ਹੋ ਤਾਂ ਵਿਕਾਊ ਹੈ, ਖਰੀਦ ਸਕਦੇ ਹੋ ਜੀ। ਪਰਮ ਕੁਸ਼ਲ ਕਹਿੰਦੇ ਅੱਗੇ ਕੋਈ ਪਟਿਆਲੇ ਵਿੱਚ ਹੋਵੇ ਤਾਂ ਦੱਸਿਓ। ਪਟਿਆਲੇ ਏਰੀਆ 'ਚ ਕਾਫੀ ਜ਼ਿਆਦਾ ਡਿਮਾਂਡ ਆ ਰਹੀ ਹੈ ਜੀ, ਕੋਈ ਗੱਲ ਨਹੀਂ, ਜਲਦੀ ਆਪਾਂ ਲੈ ਕੇ ਪਹੁੰਚਦੇ ਹਾਂ ਜੀ। ਤੇ ਅਗਲਾ ਕਮੈਂਟ ਆਪਣੇ ਕੋਲੇ ਨਵਨੀਤ ਕੌਰ ਦਾ ਪਹੁੰਚਿਆ ਹੈ। ਮੇਰੀ ਭੈਣ ਨੇ ਹੀ ਤੇ ਹਰ ਰੋਜ਼ ਆਪਦਾ ਟਾਈਮ ਕੱਢ ਕੇ ਕਮੈਂਟ ਕਰਦੇ ਨੇ, ਆਹ ਬਹੁਤ ਵਧੀਆ ਲੱਗਦਾ, ਖੁਸ਼ੀ ਹੁੰਦੀ ਹੈ ਜੀ। ਨਵਨੀਤ ਕੌਰ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ ਹਰ ਰੋਜ਼ ਤੁਹਾਡੇ ਆਪਦੇ ਚੈਨਲ ਤੇ ਤੇ ਨਵੀਂ ਵੀਡੀਓ 'ਚ। ਤੁਸੀਂ ਕਿਹਾ ਜੀ ਨਾਈਸ, ਬਹੁਤ ਬਹੁਤ ਸ਼ੁਕਰੀਆ, ਧੰਨਵਾਦ ਜੀ। ਮਹਿੰਦਰ ਪਾਲ ਸਿੰਘ ਕਹਿੰਦੇ ਅੱਗੇ ਗੁਰਦਾਸਪੁਰ ਵਿੱਚ ਪੰਦਰਾਂ ਤੋਂ ਅਠਾਰਾਂ ਲੱਖ ਦੇ ਵਿੱਚ ਕੋਈ ਹੋਵੇ ਤਾਂ ਦੱਸਿਓ। ਕੋਈ ਗੱਲ ਨਹੀਂ ਜੀ, ਜਲਦੀ ਆਪਾਂ ਲੈ ਕੇ ਪਹੁੰਚਦੇ ਹਾਂ ਜੀ। ਆਪਣੇ ਕੋਲ ਇੱਕ ਦੋ ਕੋਠੀਆਂ ਆਈਆਂ ਪਈਆਂ। ਅਗਲਾ ਕਮੈਂਟ ਆਪਣੇ ਕੋਲੇ ਐਚ ਕੌਰ ਦਾ ਪਹੁੰਚਿਆ, ਇਹਨਾਂ ਨੇ ਧੂਰੀ ਤੋਂ ਛੇ ਲੱਖ ਤੱਕ ਦੀ ਡਿਮਾਂਡ ਪਾਈ ਹੈ ਜੀ। ਆ ਸਸਤੀ ਕੋਠੀਆਂ ਵਾਸਤੇ ਆਪਣੇ ਕੋਲੇ ਬਹੁਤ ਜ਼ਿਆਦਾ ਡਿਮਾਂਡ ਆਉਂਦੀ ਹੈ। ਜੇ ਕਿਸੇ ਕੋਲੇ ਹੋਵੇ ਜੀ ਕਿਸੇ ਵੀ ਏਰੀਆ 'ਚ, ਜਿਵੇਂ ਧੂਰੀ ਹੋਵੇ, ਪਟਿਆਲੇ ਤੋਂ ਹੋਵੇ, ਲੁਧਿਆਣੇ ਤੋਂ ਹੋਵੇ, ਜ਼ਿਆਦਾ ਡਿਮਾਂਡ ਆਉਂਦੀ ਰਹਿੰਦੀ ਹੈ। ਤੁਸੀਂ ਆਪਣੇ ਕੋਲੇ ਭੇਜ ਦਿਆ ਕਰੋ ਜੀ, ਕਿਉਂਕਿ ਤੁਹਾਡੀ ਜਿਹੜਾ ਕੋਠੀ ਹੈ ਜਾਂ ਮਕਾਨ ਹੈ, ਤੁਸੀਂ ਤਾਂ ਦੇਖੋ ਜੀ ਵੇਚਣਾ ਹੀ ਹੈ ਤੇ ਆਪਣੇ ਕੋਲੇ ਭੇਜੋਗੇ ਤਾਂ ਕਿੰਨਾਂ ਨੂੰ ਦੇਖੋ ਕਿੰਨਿਆਂ ਨੂੰ ਲੋੜ ਹੁੰਦੀ ਹੈ, ਕਿੰਨੀਆਂ ਮੇਰੀਆਂ ਭੈਣਾਂ ਨੂੰ, ਮੇਰੀਆਂ ਮਾਤਾਵਾਂ ਨੂੰ, ਮੇਰੇ ਵੱਡੇ ਬਜ਼ੁਰਗਾਂ ਨੂੰ, ਉਹ ਖਰੀਦ ਸਕਣਗੇ। ਤੁਹਾਡਾ ਵੀ ਜਿਹੜਾ ਮਕਾਨ ਹੈ sale ਹੋ ਜਾਊਗਾ ਤੇ ਉਹਨਾਂ ਨੂੰ ਆਪਦਾ ਮਕਾਨ ਮਿਲ ਜੂਗਾ। ਠੀਕ ਹੈ ਜੀ, ਦੋਵੇਂ ਧਿਰ ਹੀ ਵਧੀਆ ਗੱਲ ਹੈ। ਬਾਕੀ ਕਿਸੇ ਨੇ ਐਡ ਕਰਵਾਉਣੀ ਆ ਭੇਜੋ, ਠੀਕ ਹੈ ਜੀ, ਤੇ ਆਪਾਂ ਲਗਾ ਦਾਂਗੇ ਫਰੀ 'ਚ ਹੀ। ਤੇ ਬਾਕੀ ਹੁਣ ਦਿਓ ਇਜਾਜ਼ਤ, ਮਿਲਦੇ ਆ ਜਲਦੀ। ਤੇ ਜ਼ਿਆਦਾ ਕਮੈਂਟ ਆਪਾਂ ਪੜ੍ਹ ਨਹੀਂ ਸਕਦੇ ਕਿਉਂਕਿ ਜ਼ਿਆਦਾ ਕਮੈਂਟ ਪੜ੍ਹਨ ਲੱਗੇ ਤਾਂ ਵੀਡੀਓ ਜ਼ਿਆਦਾ ਹੀ ਲੰਮੀ ਹੋ ਜੂਗੀ। ਤੇ ਜਿੰਨੇ ਕਮੈਂਟ ਰਹਿ ਗਏ ਬਾਕੀ ਆਪਾਂ ਕੱਲ੍ਹ ਨੂੰ ਪੜਾਂਗੇ। ਤੇ ਹੁਣ ਦਿਓ ਜੀ ਮੈਨੂੰ ਇਜਾਜ਼ਤ ਤੇ ਭੇਜੋ ਤੁਸੀਂ ਐਡ ਕਰਵਾਉਣੀ ਹੈ ਜੀ।